ਅੱਜ ਧਨਤੇਰਸ ਦਾ ਦਿਨ ਹੈ ਤੇ ਧਨਤੇਰਸ ਇਸ ਕਰਕੇ ਬਹੁਤ ਵਧੀਆ ਤਿਉਹਾਰ ਮੰਨਿਆ ਜਾਂਦਾ ਹੈ। ਧਾਰਮਿਕ ਜਿਹੜੀ ਮਹੱਤਤਾ ਹੈਗੀ, ਉਹ ਇਹੀ ਹੈ ਕਿ ਇਸ ਦਿਨ ਗਹਿਣੇ ਜਾਂ ਸੋਨਾ ਚਾਂਦੀ ਹੋਵੇ ਚਾਹੇ ਜਾਂ ਬਰਤਨ ਖਰੀਦਣੇ ਬਹੁਤ ਚੰਗੀ ਗੱਲ ਹੁੰਦੀ ਹੈ। ਤੇ ਇਸੇ ਕਰਕੇ ਅੱਜ Patiala, ਸ਼ਾਹੀ ਸ਼ਹਿਰ Patiala ਦੀ ਜਿਹੜੀ ਸ਼ਾਹੀ ਮਾਰਕੀਟ ਹੈ ਬਰਤਨਾਂ ਦੀ, ਉਹਦੇ ਵਿੱਚ ਇਸ ਵੇਲੇ ਹਰ ਦੁਕਾਨ ਦੇ ਉੱਪਰ ਰੌਣਕ ਹੈ। ਯਾਨੀ ਕਿ ਬੇਸ਼ੱਕ ਸਮਾਂ ਘੱਟ ਹੈ, ਪਰ ਜਿਹੜੇ ਲੋਕ ਨੇ ਉਹ ਹੁਣੀ ਹੁਣੀ ਇਸ ਮਾਰਕੀਟ ਦੇ ਵਿੱਚ ਪਿੱਤਲ ਸਟੀਲ ਦੇ ਜਿਹੜੇ ਬਰਤਨ ਨੇ ਉਹ ਖਰੀਦਣ ਦੇ ਲਈ ਆ ਰਹੇ ਨੇ। ਗੱਲ ਇਹੀ ਹੈ ਕਿ 2 ਵਜੇ ਤੋਂ ਬਾਅਦ ਮਹੂਰਤ ਹੈ, ਪਰ ਜਦੋਂ 2 ਵਜਣਗੇ ਤਾਂ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਜੋਸ਼ ਹੋਊਗਾ। ਪਰ ਮੈਂ ਇਸ ਵੇਲੇ ਜਿਹੜੀ ਦੁਕਾਨ ਦੇ ਉੱਪਰ ਮੌਜੂਦ ਹਾਂ, ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਗ੍ਰਾਹਕ ਨੇ ਉਹ ਇਸ ਸਮਾਨ ਨੂੰ ਖਰੀਦ ਰਹੇ ਨੇ, ਖਾਸ ਕਰਕੇ ਪਿੱਤਲ ਦੇ ਭਾਂਡਿਆਂ ਨੂੰ। ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨਾਲ ਗੱਲ ਕਰਾਂਗੇ। ਸਰ, ਤੁਸੀਂ ਪਿੱਤਲ ਦੇ ਭਾਂਡੇ ਲੈ ਰਹੇ ਹੋ ਤੇ ਪਿੱਤਲ ਦੇ ਬਰਤਨ ਦੀ ਅੱਜ ਇੱਕ ਗੱਲ ਇਹ ਹੈ, ਕਹਿੰਦੇ ਬੜੀ ਖਾਸੀਅਤ ਹੈ ਕਿ ਇੱਕ ਤਾਂ ਸ਼ੁਭ ਹੁੰਦਾ ਤੇ ਇੱਕ ਸਿਹਤ ਵਾਸਤੇ ਬਹੁਤ ਵਧੀਆ ਅੱਜ ਕੱਲ੍ਹ ਇਹ।
ਸਭ ਤੋਂ ਪਹਿਲਾਂ ਤਾਂ ਅੱਜ ਧਨਤੇਰਸ ਦਾ ਸ਼ੁਭ ਪਰਵ ਹੈ। ਸਭ ਨੂੰ ਧਨਤੇਰਸ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਭਗਵਾਨ ਧਨਵੰਤਰੀ, ਜਿਨ੍ਹਾਂ ਨੂੰ ਅਸੀਂ ਕੁਬੇਰ ਵੀ ਕਹਿੰਦੇ ਆ, ਜਿਹੜੇ ਕਿ ਦੇਵਤਾਵਾਂ ਦੇ ਖਜ਼ਾਨਾ ਮੰਤਰੀ ਨੇ, ਉਹ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਅੰਨ ਭੰਡਾਰ ਭਰਪੂਰ ਰੱਖਣ। ਸਭ ਨੂੰ ਬਹੁਤ ਬਹੁਤ ਵਧਾਈਆਂ ਧਨਤੇਰਸ ਦੀਆਂ। ਔਰ ਅੱਜ ਦੇ ਦਿਨ ਜਿਹੜਾ ਪਵਿੱਤਰ ਦਿਹਾੜਾ ਅੱਜ ਦਾ, ਉਸ ਦਿਨ ਅਸੀਂ ਬਰਤਨ ਦੀ ਖਰੀਦਦਾਰੀ ਕਰਦੇ ਹਾਂ, ਸੋਨਾ ਚਾਂਦੀ। ਔਰ ਸੋਨਾ ਚਾਂਦੀ ਦਾ ਸਾਡੇ ਆਮ ਲੋਕਾਂ ਦੇ ਅੱਜ ਕੱਲ੍ਹ ਪਹੁੰਚ ਤੋਂ ਦੂਰ ਹੋ ਚੁੱਕਿਆ ਹੈ, ਲੇਕਿਨ ਬਰਤਨ ਅਸੀਂ ਜ਼ਰੂਰ ਖਰੀਦ ਸਕਦੇ ਹਾਂ, ਚਾਹੇ ਪਿੱਤਲ ਦੇ ਹੈ, ਚਾਹੇ ਸਟੀਲ ਦੇ ਹੈ। ਤਾਂ ਨਵੇਂ ਬਰਤਨ ਜ਼ਰੂਰ ਕੋਈ ਨਾ ਕੋਈ ਸਾਡਾ ਜਿਹੜਾ ਭਾਰਤ ਹੈ, ਭਾਰਤ ਵਾਸੀ ਹੈ ਜਿਹੜਾ, ਉਹ ਜ਼ਰੂਰ ਲੈ ਕੇ ਆਉਂਦਾ ਅੱਜ ਦੇ ਦਿਨ। ਲੇਕਿਨ ਜਿਹੜਾ ਪਿੱਤਲ ਦੀ ਗੱਲ ਕਰ ਰਹੇ ਹੋ ਕਿ ਪਿੱਤਲ ਦੁਬਾਰੋਂ ਪ੍ਰਚਲਨ 'ਚ ਆ ਰਿਹਾ ਹੈਗਾ, ਉਹ ਇਸ ਕਰਕੇ ਹੈ ਕਿਉਂਕਿ ਜਿਹੜਾ ਸਟੀਲ ਹੈ ਜਾਂ ਜਿਹੜਾ ਸਿਲਵਰ ਹੈ, ਉਹ ਬਿਮਾਰੀਆਂ ਨੂੰ ਵਾਧਾ ਦੇ ਰਿਹਾ, ਲਗਾਤਾਰ ਬਿਮਾਰੀ 'ਚ ਵਾਧਾ ਹੋ ਰਿਹਾ। ਤਾਂ ਲੇਕਿਨ ਜਿਹੜਾ ਸਾਡੇ ਭਾਰਤ ਵਾਸੀ ਹੈ, ਉਹ ਦੁਬਾਰਾ ਉਹ ਫਿਰ ਇਹਦੇ ਵੱਲ, ਪਿੱਤਲ ਵੱਲ ਜਾ ਰਹੇ ਨੇ। ਪਿੱਤਲ ਦੇ ਬਰਤਨ ਜਿਹੜੇ ਵਰਤਣੇ ਘਰਾਂ 'ਚ ਸ਼ੁਰੂ ਕਰ ਰਹੇ ਹਨ। ਸਾਡੇ ਕੋਲ ਅੱਜ ਵੀ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਹੈ, ਮੇਰੀ ਮਾਤਾ ਦੇ ਦਿੱਤੇ ਕੁਝ ਬਰਤਨ ਅੱਜ ਵੀ ਪਏ ਨੇ, ਚਾਹੇ ਉਹ ਗਲਾਸ ਨੇ, ਵੱਡੇ ਵੱਡੇ ਗਲਾਸ ਨੇ ਜਿਹਦੇ 'ਚ ਲੀਟਰ ਲੀਟਰ ਲੱਸੀ ਆ ਜਾਂਦੀ ਹੈ, ਉਹ ਅੱਜ ਵੀ ਸਾਡੇ ਕੋਲ ਪਏ ਨੇ। ਲੇਕਿਨ ਅੱਜ ਵੀ ਜਦ ਅਸੀਂ ਆਏ ਮਾਰਕੀਟ 'ਚ ਤਾਂ ਇਹ ਜ਼ਰੂਰ ਦੇਖ ਰਹੇ ਹਾਂ ਕਿ ਪਿੱਤਲ ਦੇ ਬਰਤਨਾਂ ਦਾ ਕਰੇਜ਼ ਹੈ। ਭਾਈ ਸਾਹਿਬ ਵੀ ਮੇਰੇ ਨਾਲ ਨੇ, ਹੋਰ ਵੀ ਕਸਟਮਰ ਕਈ ਦੇਖੇ ਜਿਹੜੇ ਕਰੇਜ਼ ਵੱਧ ਰਿਹਾ ਹੈਗਾ ਲਗਾਤਾਰ ਪਿੱਤਲ ਦਾ। ਸੋ ਇਸ ਕਰਕੇ ਪਿੱਤਲ ਦੇ ਬਰਤਨ ਜ਼ਰੂਰ ਵਰਤੋ, ਜਿਹੜਾ ਕਿ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਸਕੇ।
ਬਿਲਕੁਲ, ਤੁਸੀਂ ਕਿਹਾ, ਕਹਿੰਦੇ ਜੀ ਪਿੱਤਲ ਬੜਾ ਵਧੀਆ ਸਿਹਤ ਵਾਸਤੇ। ਮੇਰੀ ਜਿਹੜੇ ਦੁਕਾਨਦਾਰ ਨੇ, ਬਾਊ ਜੀ ਨੇ, ਇਹਨਾਂ ਦੀ ਦੁਕਾਨ ਪਟਿਆਲੇ ਦੀਆਂ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ ਉਹਨਾਂ ਦੇ ਵਿੱਚੋਂ ਮੇਨ ਮੰਨੀ ਜਾਂਦੀ ਹੈ। ਬਰਤਨ ਬਾਜ਼ਾਰ ਹੈ, ਕਿਲ੍ਹਾ ਮੁਬਾਰਕ ਦੇ ਬਿਲਕੁਲ ਨਾਲ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ ਉਹਨਾਂ 'ਚ ਸ਼ੁਮਾਰ ਹੈ ਤੇ ਪੁਰਾਣਾ ਟ੍ਰੈਂਡ ਦੇਖਦੇ ਰਹੇ ਨੇ। ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਊ ਜੀ, ਨਾਮ ਕੀ ਹੈ ਆਪਣਾ?
ਰਾਮਨਾਥ।
ਬਾਊ ਜੀ, ਤੁਸੀਂ ਪੁਰਾਣੇ ਵਪਾਰੀ ਹੋ, ਤੁਸੀਂ ਸਟੀਲ ਦੀ ਸ਼ੁਰੂਆਤ ਵੀ ਦੇਖੀ ਹੋਊਗੀ ਜਦੋਂ ਦੁਕਾਨ ਤੇ, ਹੁਣ ਫੇਰ ਜਿਹੜਾ ਪਿੱਤਲ ਹੈ ਉਹ ਦੁਬਾਰਾ ਸਾਹਮਣੇ ਆ ਰਿਹਾ। ਕੀ ਲੱਗਦਾ ਹੈਗਾ, ਚੰਗੀ ਸਿਹਤ ਜਾਂ ਸ਼ਗਨ ਜਾਂ ਕੋਈ ਲੋਕਾਂ ਦੇ ਟ੍ਰੈਂਡ ਹੈ ਜਿਹੜਾ?
ਚੰਗੀ ਸਿਹਤ ਰਹਿੰਦੀ ਹੈ, ਬਿਮਾਰੀਆਂ ਦੂਰ ਹੁੰਦੀਆਂ ਜੀ ਪਿੱਤਲ 'ਚ।
ਤੁਸੀਂ ਵੀ ਦੇਖਦੇ ਹੋਵੋਗੇ ਵੀ ਪਿੱਤਲ ਵਾਸਤੇ ਜ਼ਿਆਦਾ ਆ ਰਹੇ ਨੇ। ਅਸੀਂ ਵੀ ਜਦੋਂ ਖਬਰ ਬਣਾ ਰਹੇ ਸੀ ਉਦੋਂ ਵੀ ਲੋਕ ਪਿੱਤਲ ਜ਼ਿਆਦਾ ਮੰਗ ਰਹੇ ਸੀ। ਕਹਿੰਦਾ ਕਿ ਜੀ ਉਹਦੀ ਕੀ ਖਾਸੀਅਤ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੇ ਭਾਂਡੇ, ਜਿਸ ਤਰ੍ਹਾਂ ਹੁਣ ਆਹ ਕੌਲੀ ਹੈ ਸਟੀਲ ਦੀ ਤੇ ਆਹ ਥਾਲ ਹੋ ਗਏ, ਇਹ ਨਵੇਂ ਨਵੇਂ ਡਿਜ਼ਾਈਨਾਂ 'ਚ ਵੀ ਆ ਰਹੇ ਨੇ?
ਸਾਰਾ ਕੁਝ ਆ ਰਿਹਾ ਜੀ। ਜੋ ਵੀ ਸਟੀਲ ਚ ਆਉਂਦੇ, ਉਹ ਅੱਜ ਦੇ ਟਾਈਮ 'ਚ ਪਿੱਤਲ 'ਚ ਵਾਪਸੀ ਕਰ ਰਹੇ ਆ। ਜਿਵੇਂ ਤੁਸੀਂ ਦੇਖਿਆ ਹੋਣਾ ਵੀ ਪੁਰਾਣੇ ਆਪਣੇ ਬਜ਼ੁਰਗ ਪਿੱਤਲ ਦੇ ਭਾਂਡੇ ਵਰਤਦੇ ਤੇ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ, ਤੇ ਜਿਵੇਂ ਹੀ ਐਲੂਮੀਨੀਅਮ ਵਗੈਰਾ, ਸਿਲਵਰ ਵਗੈਰਾ ਆਪਾਂ ਵਰਤਣ ਲੱਗੇ ਤੇ ਉਹ ਕੈਂਸਰ ਦੀ ਬਿਮਾਰੀ ਫੈਲ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਅਵੇਅਰਨੈਸ ਹੋਈ ਤੇ ਪਿੱਤਲ ਦਾ ਮਾਲ ਹੁਣ ਵਾਪਸ ਵਿਕਣਾ ਸ਼ੁਰੂ ਹੋ ਰਿਹਾ ਜੀ।
ਬਿਲਕੁਲ, ਕਹਿੰਦੇ ਪਿੱਤਲ ਦੁਬਾਰਾ ਵਿਕਣ ਲੱਗਿਆ ਤੇ ਮੇਰੇ ਨਾਲ ਇੱਕ ਸਰਦਾਰ ਜੀ ਮੌਜੂਦ ਨੇ ਵੀ ਪਿੱਤਲ ਦੇ ਭਾਂਡੇ ਹੀ ਲੈ ਰਹੇ ਸੀ, ਇਹਨਾਂ ਨਾਲ ਗੱਲ ਕਰਾਂਗੇ। ਇੱਧਰ ਨੂੰ ਆ ਜਾਓ। ਤੁਸੀਂ ਪਿੱਤਲ ਦੀ ਥਾਲੀ ਲੈਣ ਆਏ ਹੋ ਤੇ ਹੋਰ ਬਰਤਨ ਲੈ ਰਹੇ ਹੋ?
ਸਾਰੇ ਬਰਤਨ ਲੈਣੇ ਨੇ, 6-6 ਬਰਤਨ ਲੈਣੇ ਨੇ ਸਾਰੇ। ਦੁਬਾਰਾ ਮੁੜ ਕੇ ਹੁਣ ਪਿੱਤਲ ਦੀ ਰਸੋਈ ਭਰਨੀ ਆ। ਬਿਮਾਰੀਆਂ ਫੈਲ ਰਹੀਆਂ ਨੇ ਬਹੁਤ, ਹੁਣ ਬਿਮਾਰੀਆਂ ਤੋਂ ਬਚਣ ਦੇ ਮਾਰੇ ਪਿੱਤਲ ਲੈ ਰਹੇ ਆ। ਪਿੱਤਲ ਦੇ, ਲੋਹੇ ਦੇ ਭਾਂਡੇ ਵੀ, ਜਿਵੇਂ ਹੁਣ ਸਿਲਵਰ ਦੇ ਭਾਂਡੇ, ਸਟੀਲ ਦੇ ਭਾਂਡੇ, ਇਹ ਬਹੁਤ ਨੁਕਸਾਨ ਕਰ ਰਹੇ ਨੇ। ਇਹ ਹੁਣ ਵਾਪਸ, ਪਹਿਲਾਂ ਜਿਵੇਂ ਪਿੱਤਲ ਦੇ ਭਾਂਡੇ ਚੱਲਦੇ, ਦੁੱਧ ਵਾਲੀਆਂ ਬਾਲਟੀਆਂ ਵੀ, ਪਤੀਲੇ ਵੀ, ਆਹ ਥਾਲੀਆਂ ਵੀ, ਕੌਲੀਆਂ ਵੀ, ਸਾਰਾ ਕੁਛ A ਤੋਂ ਲੈ ਕੇ Z ਤੱਕ ਪਿੱਤਲ ਦੀ ਕਰ ਰਹੇ ਹਾਂ। ਹਾਂ, ਪਿਛਲੀ ਵਾਰ ਮੈਂ ਹੁਣ ਪਿਛਲੇ ਸਾਲ ਵੀ 10-12 ਹਜ਼ਾਰ ਦਾ ਪਿੱਤਲ ਲੈ ਗਿਆ ਸੀ, ਹੁਣ ਵੀ ਅੱਜ ਵੀ 10-12 ਹਜ਼ਾਰ ਦਾ ਲੈ ਕੇ ਜਾਣਾ। ਸਾਰੇ ਭਾਂਡੇ ਦੁਬਾਰਾ ਲਿਆਉਣੇ।
ਬਿਲਕੁਲ, ਸੋ ਸਾਡੇ ਜਿਹੜੇ DainikSavera ਦੇ ਦਰਸ਼ਕ ਨੇ ਉਹਨਾਂ ਨੂੰ ਵੀ ਅਸੀਂ ਇਹ ਇੱਕ ਜਿਹੜੀ ਜਾਣਕਾਰੀ ਹੈ, ਵੈਸੇ ਤਾਂ ਪਤਾ ਹੁੰਦਾ, ਪਰ ਗੱਲ ਉਹੀ ਹੈ ਕਿ ਜਿਸ ਤਰ੍ਹਾਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਇਹ ਗੱਲ ਕਹਿੰਦੇ ਸੀ ਕਿ ਪਿੱਤਲ ਜਿਹੜਾ ਹੈ ਉਸ ਦੀ ਜਿਹੜੀ ਮਹੱਤਤਾ ਬਹੁਤ ਜ਼ਿਆਦਾ ਹੈ, ਖਾਸ ਕਰਕੇ ਜਦੋਂ ਉਸ ਬਰਤਨ ਦੇ ਵਿੱਚ ਪਾਣੀ ਪੀਤਾ ਜਾਵੇ ਜਾਂ ਕੋਈ ਹੋਰ ਪਦਾਰਥ ਖਾਧਾ ਜਾਵੇ ਤਾਂ ਉਹ ਸਿਹਤ ਵਾਸਤੇ ਚੰਗਾ ਹੁੰਦਾ ਹੈ। ਤੇ ਇਸੇ ਪ੍ਰਤੀ ਚਾਹੇ ਜਾਗਰੂਕ ਕਹਿ ਲਓ, ਚਾਹੇ ਟ੍ਰੈਂਡ ਕਹਿ ਲਓ, ਕਿ ਲੋਕ ਲਗਾਤਾਰ ਪਿੱਤਲ ਵੱਲ ਆਕਰਸ਼ਿਤ ਹੋ ਰਹੇ ਨੇ, ਪਿੱਤਲ ਦੇ ਜਿਹੜੇ ਬਰਤਨ ਨੇ ਉਹ ਖਰੀਦ ਰਹੇ। ਤੇ 2 ਵਜੇ ਤੋਂ ਪਹਿਲਾਂ Patiala ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ ਤੇ ਹੁਣ ਲਗਾਤਾਰ ਜਦੋਂ ਮਹੂਰਤ ਨੇੜੇ ਆ ਰਿਹਾ ਹੈ ਤਾਂ ਧਨਤੇਰਸ ਦੇ ਮੌਕੇ Patiala ਸ਼ਾਹੀ ਸ਼ਹਿਰ ਦੇ ਵਿੱਚ ਲੋਕ ਬਰਤਨ, ਸੋਨਾ ਚਾਂਦੀ ਖਰੀਦਣ ਦੇ ਲਈ ਪਹੁੰਚ ਰਹੇ ਨੇ। Patiala ਤੋਂ DainikSavera TV ਦੇ ਲਈ ਮੈਂ ਮਨੋਜ ਸ਼ਰਮਾ। ਅੱਜ ਧਨਤੇਰਸ ਦਾ ਦਿਨ ਹੈ ਤੇ ਧਨਤੇਰਸ ਇਸ ਕਰਕੇ ਬਹੁਤ ਵਧੀਆ ਤਿਉਹਾਰ ਮੰਨਿਆ ਜਾਂਦਾ ਹੈ। ਧਾਰਮਿਕ ਜਿਹੜੀ ਮਹੱਤਤਾ ਹੈਗੀ ਉਹ ਇਹੀ ਹੈ ਕਿ ਇਸ ਦਿਨ ਗਹਿਣੇ ਜਾਂ ਸੋਨਾ ਚਾਂਦੀ ਹੋਵੇ ਚਾਹੇ ਜਾਂ ਬਰਤਨ ਖਰੀਦਣੇ ਬਹੁਤ ਚੰਗੀ ਗੱਲ ਹੁੰਦੀ ਹੈ। ਤੇ ਇਸੇ ਕਰਕੇ ਅੱਜ Patiala ਸ਼ਾਹੀ ਸ਼ਹਿਰ Patiala ਦੀ ਜਿਹੜੀ ਸ਼ਾਹੀ ਮਾਰਕੀਟ ਹੈ ਬਰਤਨਾਂ ਦੀ, ਉਹਦੇ ਵਿੱਚ ਇਸ ਵੇਲੇ ਹਰ ਦੁਕਾਨ ਦੇ ਉੱਪਰ ਰੌਣਕ ਹੈ। ਯਾਨੀ ਕਿ ਬੇਸ਼ੱਕ ਸਮਾਂ ਘੱਟ ਹੈ, ਪਰ ਜਿਹੜੇ ਲੋਕ ਨੇ ਉਹ ਹੁਣੀ ਹੁਣੀ ਇਸ ਮਾਰਕੀਟ ਦੇ ਵਿੱਚ ਪਿੱਤਲ ਸਟੀਲ ਦੇ ਜਿਹੜੇ ਬਰਤਨ ਨੇ ਉਹ ਖਰੀਦਣ ਦੇ ਲਈ ਆ ਰਹੇ ਨੇ। ਗੱਲ ਇਹੀ ਹੈ ਕਿ 2 ਵਜੇ ਤੋਂ ਬਾਅਦ ਮਹੂਰਤ ਹੈ, ਪਰ ਜਦੋਂ 2 ਵਜਣਗੇ ਤਾਂ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਜੋਸ਼ ਹੋਊਗਾ। ਪਰ ਮੈਂ ਇਸ ਵੇਲੇ ਜਿਹੜੀ ਦੁਕਾਨ ਦੇ ਉੱਪਰ ਮੌਜੂਦ ਹਾਂ, ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਗ੍ਰਾਹਕ ਨੇ ਉਹ ਇਸ ਸਮਾਨ ਨੂੰ ਖਰੀਦ ਰਹੇ ਨੇ, ਖਾਸ ਕਰਕੇ ਪਿੱਤਲ ਦੇ ਭਾਂਡਿਆਂ ਨੂੰ। ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨਾਲ ਗੱਲ ਕਰਾਂਗੇ। ਸਰ, ਤੁਸੀਂ ਪਿੱਤਲ ਦੇ ਭਾਂਡੇ ਲੈ ਰਹੇ ਹੋ ਤੇ ਪਿੱਤਲ ਦੇ ਬਰਤਨ ਦੀ ਅੱਜ ਇੱਕ ਗੱਲ ਇਹ ਹੈ, ਕਹਿੰਦੇ ਬੜੀ ਖਾਸੀਅਤ ਹੈ ਕਿ ਇੱਕ ਤਾਂ ਸ਼ੁਭ ਹੁੰਦਾ ਤੇ ਇੱਕ ਸਿਹਤ ਵਾਸਤੇ ਬਹੁਤ ਵਧੀਆ ਅੱਜ ਕੱਲ੍ਹ ਇਹ।
ਛੇ ਛੇ ਕੌਲੀਆਂ ਲੈਣੀਆਂ ਨੇ।
ਸਭ ਤੋਂ ਪਹਿਲਾਂ ਤਾਂ ਅੱਜ ਧਨਤੇਰਸ ਦਾ ਸ਼ੁਭ ਪਰਵ ਹੈ। ਸਭ ਨੂੰ ਧਨਤੇਰਸ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਭਗਵਾਨ ਧਨਵੰਤਰੀ, ਜਿਨ੍ਹਾਂ ਨੂੰ ਅਸੀਂ ਕੁਬੇਰ ਵੀ ਕਹਿੰਦੇ ਹਾਂ, ਜਿਹੜੇ ਕਿ ਦੇਵਤਾਵਾਂ ਦੇ ਖਜ਼ਾਨਾ ਮੰਤਰੀ ਨੇ, ਉਹ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਅੰਨ ਭੰਡਾਰ ਭਰਪੂਰ ਰੱਖਣ। ਸਭ ਨੂੰ ਬਹੁਤ ਬਹੁਤ ਵਧਾਈਆਂ ਧਨਤੇਰਸ ਦੀਆਂ। ਔਰ ਅੱਜ ਦੇ ਦਿਨ ਜਿਹੜਾ ਪਵਿੱਤਰ ਦਿਹਾੜਾ ਅੱਜ ਦਾ, ਉਸ ਦਿਨ ਅਸੀਂ ਬਰਤਨ ਦੀ ਖਰੀਦਦਾਰੀ ਕਰਦੇ ਹਾਂ, ਸੋਨਾ ਚਾਂਦੀ। ਔਰ ਸੋਨਾ ਚਾਂਦੀ ਦਾ ਸਾਡੇ ਆਮ ਲੋਕਾਂ ਦੇ ਅੱਜ ਕੱਲ੍ਹ ਪਹੁੰਚ ਤੋਂ ਦੂਰ ਹੋ ਚੁੱਕਿਆ ਹੈ, ਲੇਕਿਨ ਬਰਤਨ ਅਸੀਂ ਜ਼ਰੂਰ ਖਰੀਦ ਸਕਦੇ ਹਾਂ, ਚਾਹੇ ਪਿੱਤਲ ਦੇ ਹੈ, ਚਾਹੇ ਸਟੀਲ ਦੇ ਹੈ। ਤਾਂ ਨਵੇਂ ਬਰਤਨ ਜ਼ਰੂਰ ਕੋਈ ਨਾ ਕੋਈ ਸਾਡਾ ਜਿਹੜਾ ਭਾਰਤ ਹੈ, ਭਾਰਤ ਵਾਸੀ ਹੈ ਜਿਹੜਾ, ਉਹ ਜ਼ਰੂਰ ਲੈ ਕੇ ਆਉਂਦਾ ਅੱਜ ਦੇ ਦਿਨ। ਲੇਕਿਨ ਜਿਹੜਾ ਪਿੱਤਲ ਦੀ ਗੱਲ ਕਰ ਰਹੇ ਹੋ ਕਿ ਪਿੱਤਲ ਦੁਬਾਰੋਂ ਪ੍ਰਚਲਨ ਚ ਆ ਰਿਹਾ ਹੈਗਾ, ਉਹ ਇਸ ਕਰਕੇ ਹੈ ਕਿਉਂਕਿ ਜਿਹੜਾ ਸਟੀਲ ਹੈ ਜਾਂ ਜਿਹੜਾ ਸਿਲਵਰ ਹੈ, ਉਹ ਬਿਮਾਰੀਆਂ ਨੂੰ ਵਾਧਾ ਦੇ ਰਿਹਾ, ਲਗਾਤਾਰ ਬਿਮਾਰੀ 'ਚ ਵਾਧਾ ਹੋ ਰਿਹਾ। ਤਾਂ ਲੇਕਿਨ ਜਿਹੜਾ ਸਾਡੇ ਭਾਰਤ ਵਾਸੀ ਹੈ, ਉਹ ਦੁਬਾਰਾ ਉਹ ਫਿਰ ਇਹਦੇ ਵੱਲ, ਪਿੱਤਲ ਵੱਲ ਜਾ ਰਹੇ ਨੇ, ਪਿੱਤਲ ਦੇ ਬਰਤਨ ਜਿਹੜੇ ਵਰਤਣੇ ਘਰਾਂ 'ਚ ਸ਼ੁਰੂ ਕਰ ਰਹੇ ਹਨ। ਸਾਡੇ ਕੋਲ ਅੱਜ ਵੀ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਹੈ, ਮੇਰੀ ਮਾਤਾ ਦੇ ਦਿੱਤੇ ਕੁਝ ਬਰਤਨ ਅੱਜ ਵੀ ਪਏ ਨੇ, ਚਾਹੇ ਉਹ ਗਲਾਸ ਨੇ, ਵੱਡੇ ਵੱਡੇ ਗਲਾਸ ਨੇ ਜਿਹਦੇ 'ਚ ਲੀਟਰ ਲੀਟਰ ਲੱਸੀ ਆ ਜਾਂਦੀ ਹੈ, ਉਹ ਅੱਜ ਵੀ ਸਾਡੇ ਕੋਲ ਪਏ ਨੇ। ਲੇਕਿਨ ਅੱਜ ਵੀ ਜਦ ਅਸੀਂ ਆਏ ਮਾਰਕੀਟ 'ਚ ਤਾਂ ਇਹ ਜ਼ਰੂਰ ਦੇਖ ਰਹੇ ਹਾਂ ਕਿ ਪਿੱਤਲ ਦੇ ਬਰਤਨਾਂ ਦਾ ਕਰੇਜ਼ ਹੈ। ਭਾਈ ਸਾਹਿਬ ਵੀ ਮੇਰੇ ਨਾਲ ਨੇ, ਹੋਰ ਵੀ ਕਸਟਮਰ ਕਈ ਦੇਖੇ ਜਿਹੜੇ ਕਰੇਜ਼ ਵੱਧ ਰਿਹਾ ਹੈਗਾ ਲਗਾਤਾਰ ਪਿੱਤਲ ਦਾ। ਸੋ ਇਸ ਕਰਕੇ ਪਿੱਤਲ ਦੇ ਬਰਤਨ ਜ਼ਰੂਰ ਵਰਤੋ, ਜਿਹੜਾ ਕਿ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਸਕੇ।
ਬਿਲਕੁਲ ਤੁਸੀਂ ਕਿਹਾ, ਕਹਿੰਦੇ ਜੀ ਪਿੱਤਲ ਬੜਾ ਵਧੀਆ ਸਿਹਤ ਵਾਸਤੇ। ਮੇਰੀ ਜਿਹੜੇ ਦੁਕਾਨਦਾਰ ਨੇ ਬਾਊ ਜੀ ਨੇ, ਇਹਨਾਂ ਦੀ ਦੁਕਾਨ ਪਟਿਆਲੇ ਦੀਆਂ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ ਉਹਨਾਂ ਦੇ ਵਿੱਚੋਂ ਮੇਨ ਮੰਨੀ ਜਾਂਦੀ ਹੈ। ਬਰਤਨ ਬਾਜ਼ਾਰ ਹੈ, ਕਿਲ੍ਹਾ ਮੁਬਾਰਕ ਦੇ ਬਿਲਕੁਲ ਨਾਲ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ ਉਹਨਾਂ 'ਚ ਸ਼ੁਮਾਰ ਹੈ ਤੇ ਪੁਰਾਣਾ ਟ੍ਰੈਂਡ ਦੇਖਦੇ ਰਹੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਊ ਜੀ, ਨਾਮ ਕੀ ਹੈ ਆਪਣਾ?
ਰਾਮਨਾਥ।
ਬਾਊ ਜੀ, ਤੁਸੀਂ ਪੁਰਾਣੇ ਵਪਾਰੀ ਹੋ, ਤੁਸੀਂ ਸਟੀਲ ਦੀ ਸ਼ੁਰੂਆਤ ਵੀ ਦੇਖੀ ਹੋਊਗੀ ਜਦੋਂ ਦੁਕਾਨ ਤੇ, ਹੁਣ ਫੇਰ ਜਿਹੜਾ ਪਿੱਤਲ ਹੈ ਉਹ ਦੁਬਾਰਾ ਸਾਹਮਣੇ ਆ ਰਿਹਾ, ਕੀ ਲੱਗਦਾ ਹੈਗਾ, ਚੰਗੀ ਸਿਹਤ ਜਾਂ ਸ਼ਗਨ ਜਾਂ ਕੋਈ ਲੋਕਾਂ ਦੇ ਟ੍ਰੈਂਡ ਹੈ ਜਿਹੜਾ?
ਚੰਗੀ ਸਿਹਤ ਰਹਿੰਦੀ ਹੈ, ਬਿਮਾਰੀਆਂ ਦੂਰ ਹੁੰਦੀਆਂ ਜੀ ਪਿੱਤਲ 'ਚ।
ਤੁਸੀਂ ਵੀ ਦੇਖਦੇ ਹੋਵੋਗੇ ਵੀ ਪਿੱਤਲ ਵਾਸਤੇ ਜ਼ਿਆਦਾ ਆ ਰਹੇ ਨੇ। ਅਸੀਂ ਵੀ ਜਦੋਂ ਖਬਰ ਬਣਾ ਰਹੇ ਸੀ ਉਦੋਂ ਵੀ ਲੋਕ ਪਿੱਤਲ ਜ਼ਿਆਦਾ ਮੰਗ ਰਹੇ ਸੀ। ਕਹਿੰਦਾ ਕਿ ਜੀ ਉਹਦੀ ਕੀ ਖਾਸੀਅਤ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੇ ਭਾਂਡੇ, ਜਿਸ ਤਰ੍ਹਾਂ ਹੁਣ ਆਹ ਕੌਲੀ ਹੈ ਸਟੀਲ ਦੀ ਤੇ ਆਹ ਥਾਲ ਹੋ ਗਏ, ਇਹ ਨਵੇਂ ਨਵੇਂ ਡਿਜ਼ਾਈਨਾਂ 'ਚ ਵੀ ਆ ਰਹੇ ਨੇ?
ਸਾਰਾ ਕੁਝ ਆ ਰਿਹਾ ਜੀ, ਜੋ ਵੀ ਸਟੀਲ ਚ ਆਉਂਦੇ ਉਹ ਅੱਜ ਦੇ ਟਾਈਮ 'ਚ ਪਿੱਤਲ 'ਚ ਵਾਪਸੀ ਕਰ ਰਹੇ ਆ। ਜਿਵੇਂ ਤੁਸੀਂ ਦੇਖਿਆ ਹੋਣਾ ਵੀ ਪੁਰਾਣੇ ਆਪਣੇ ਬਜ਼ੁਰਗ ਪਿੱਤਲ ਦੇ ਭਾਂਡੇ ਵਰਤਦੇ ਤੇ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ, ਤੇ ਜਿਵੇਂ ਹੀ ਐਲੂਮੀਨੀਅਮ ਵਗੈਰਾ, ਸਿਲਵਰ ਵਗੈਰਾ ਆਪਾਂ ਬਰਤਨ ਲੱਗੇ ਤੇ ਉਹ ਕੈਂਸਰ ਦੀ ਬਿਮਾਰੀ ਫੈਲ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਅਵੇਅਰਨੈਸ ਹੋਈ ਤੇ ਪਿੱਤਲ ਦਾ ਮਾਲ ਹੁਣ ਵਾਪਸ ਵਿਕਣਾ ਸ਼ੁਰੂ ਹੋ ਰਿਹਾ ਜੀ।
ਬਿਲਕੁਲ, ਕਹਿੰਦੇ ਪਿੱਤਲ ਦੁਬਾਰਾ ਵਿਕਣ ਲੱਗਿਆ ਤੇ ਮੇਰੇ ਨਾਲ ਇੱਕ ਸਰਦਾਰ ਜੀ ਮੌਜੂਦ ਨੇ ਵੀ ਪਿੱਤਲ ਦੇ ਭਾਂਡੇ ਹੀ ਲੈ ਰਹੇ ਸੀ, ਇਹਨਾਂ ਨਾਲ ਗੱਲ ਕਰਾਂਗੇ। ਇੱਧਰ ਨੂੰ ਆ ਜਾਓ, ਤੁਸੀਂ ਪਿੱਤਲ ਦੀ ਥਾਲੀ ਲੈਣ ਆਏ ਹੋ ਤੇ ਹੋਰ ਬਰਤਨ ਲੈ ਰਹੇ ਹੋ?
ਇਹ ਸਾਰੇ ਬਰਤਨ ਲੈਣੇ ਨੇ, 6-6 ਬਰਤਨ ਲੈਣੇ ਨੇ ਸਾਰੇ। ਦੁਬਾਰਾ ਮੁੜ ਕੇ ਹੁਣ ਪਿੱਤਲ ਦੀ ਰਸੋਈ ਭਰਨੀ ਹੈ। ਬਿਮਾਰੀਆਂ ਫੈਲ ਰਹੀਆਂ ਨੇ ਬਹੁਤ, ਹੁਣ ਬਿਮਾਰੀਆਂ ਤੋਂ ਬਚਣ ਦੇ ਮਾਰੇ ਪਿੱਤਲ ਲੈ ਰਹੇ ਆ। ਪਿੱਤਲ ਦੇ, ਲੋਹੇ ਦੇ ਭਾਂਡੇ ਵੀ, ਜਿਵੇਂ ਹੁਣ ਸਿਲਵਰ ਦੇ ਭਾਂਡੇ, ਸਟੀਲ ਦੇ ਭਾਂਡੇ, ਇਹ ਬਹੁਤ ਨੁਕਸਾਨ ਕਰ ਰਹੇ ਨੇ। ਇਹ ਹੁਣ ਵਾਪਸ, ਪਹਿਲਾਂ ਜਿਵੇਂ ਪਿੱਤਲ ਦੇ ਭਾਂਡੇ ਚੱਲਦੇ, ਦੁੱਧ ਵਾਲੀਆਂ ਬਾਲਟੀਆਂ ਵੀ ਪਤੀਲੇ ਵੀ, ਆਹ ਥਾਲੀਆਂ ਵੀ, ਕੌਲੀਆਂ ਵੀ, ਸਾਰਾ ਕੁਝ A ਤੋਂ ਲੈ ਕੇ Z ਤੱਕ ਪਿੱਤਲ ਦੀ ਕਰ ਰਹੇ ਹਾਂ। ਹਾਂ, ਪਿਛਲੀ ਵਾਰ ਮੈਂ ਹੁਣ ਪਿਛਲੇ ਸਾਲ ਵੀ 10-12 ਹਜ਼ਾਰ ਦਾ ਪਿੱਤਲ ਲੈ ਗਿਆ ਸੀ, ਹੁਣ ਵੀ ਅੱਜ ਵੀ 10-12 ਹਜ਼ਾਰ ਦਾ ਲੈ ਕੇ ਜਾਣਾ। ਸਾਰੇ ਭਾਂਡੇ ਦੁਬਾਰਾ ਲਿਆਉਣੇ।
ਬਿਲਕੁਲ। ਸੋ ਸਾਡੇ ਜਿਹੜੇ DainikSavera ਦੇ ਦਰਸ਼ਕ ਨੇ, ਉਹਨਾਂ ਨੂੰ ਵੀ ਅਸੀਂ ਇਹ ਇੱਕ ਜਿਹੜੀ ਜਾਣਕਾਰੀ ਹੈ, ਵੈਸੇ ਤਾਂ ਪਤਾ ਹੁੰਦਾ, ਪਰ ਗੱਲ ਉਹੀ ਹੈ ਕਿ ਜਿਸ ਤਰ੍ਹਾਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹ ਇਹ ਗੱਲ ਕਹਿੰਦੇ ਸੀ ਕਿ ਪਿੱਤਲ ਜਿਹੜਾ ਹੈ ਉਸ ਦੀ ਜਿਹੜੀ ਮਹੱਤਤਾ ਬਹੁਤ ਜ਼ਿਆਦਾ ਹੈ, ਖਾਸ ਕਰਕੇ ਜਦੋਂ ਉਸ ਬਰਤਨ ਦੇ ਵਿੱਚ ਪਾਣੀ ਪੀਤਾ ਜਾਵੇ ਜਾਂ ਕੋਈ ਹੋਰ ਪਦਾਰਥ ਖਾਧਾ ਜਾਵੇ ਤਾਂ ਉਹ ਸਿਹਤ ਵਾਸਤੇ ਚੰਗਾ ਹੁੰਦਾ। ਤੇ ਇਸੇ ਪ੍ਰਤੀ ਚਾਹੇ ਜਾਗਰੂਕ ਕਹਿ ਲਓ, ਚਾਹੇ ਟ੍ਰੈਂਡ ਕਹਿ ਲਓ, ਕਿ ਲੋਕ ਲਗਾਤਾਰ ਪਿੱਤਲ ਵੱਲ ਆਕਰਸ਼ਿਤ ਹੋ ਰਹੇ ਨੇ, ਪਿੱਤਲ ਦੇ ਜਿਹੜੇ ਬਰਤਨ ਨੇ ਉਹ ਖਰੀਦ ਰਹੇ। ਤੇ 2 ਵਜੇ ਤੋਂ ਪਹਿਲਾਂ Patiala ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ ਤੇ ਹੁਣ ਲਗਾਤਾਰ ਜਦੋਂ ਮਹੂਰਤ ਨੇੜੇ ਆ ਰਿਹਾ ਹੈ ਤਾਂ ਧਨਤੇਰਸ ਦੇ ਮੌਕੇ Patiala ਸ਼ਾਹੀ ਸ਼ਹਿਰ ਦੇ ਵਿੱਚ ਲੋਕ ਬਰਤਨ, ਸੋਨਾ ਚਾਂਦੀ ਖਰੀਦਣ ਦੇ ਲਈ ਪਹੁੰਚ ਰਹੇ ਨੇ। Patiala ਤੋਂ DainikSavera TV ਦੇ ਲਈ ਮੈਂ ਮਨੋਜ ਸ਼ਰਮਾ।